Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਪ੍ਰਾਰਥਨਾ ਉੱਪਰ ਪੈਗ਼ਬਰ ਦੇ ਬੋਲ। ਫਿਰ ਇੱਕ ਹੋਰ ਪੁਜਾਰਨ ਨੇ ਕਿਹਾ, ਸਾਨੂੰ ਪ੍ਰਾਰਥਨਾ ਬਾਰੇ ਕੁਝ ਦੱਸੋ। ਤੇ ਉਸ ਨੇ ਉੱਤਰ ਵਜੋਂ ਕਿਹਾ, ਤੁਸੀਂ ਦੁੱਖ ਵੇਲੇ ਜਾਂ ਲੋੜ ਵੇਲੇ ਪ੍ਰਾਰਥਨਾ ਕਰਦੇ ਹੋ। ਕਿਹਾ ਚੰਗਾ ਹੋਵੇ ਤੁਸੀਂ ਆਪਣੀ ਖੁਸ਼ੀ ਦੀ ਭਰਪੂਰਤਾ ਵਿੱਚ ਅਤੇ ਸੁੱਖ ਸੰਪਤੀ ਦੇ ਦਿਨਾਂ ਵਿੱਚ ਵੀ ਪ੍ਰਾਰਥਨਾ ਕਰੋ। ਪ੍ਰਾਰਥਨਾ ਕੀ ਹੈ? ਆਪਣੇ ਆਪੇ ਦਾ ਫੈਲਾਓ ਜਾਂ ਉਹ ਜੀਵੰਤ ਈਥਰ ਵਿੱਚ ਮਿਲ ਜਾਵੇ। ਜੇਕਰ ਆਪਣੇ ਹਨੇਰੇ ਨੂੰ ਪੁਲਾੜ ਵਿੱਚ ਉਲੱਦ ਦੇਣ ਨਾਲ ਤੁਹਾਨੂੰ ਰਾਹਤ ਮਿਲਦੀ ਹੈ, ਤਾਂ ਆਪਣੇ ਦਿਲ ਦੇ ਸਵੇਰੇ ਨੂੰ ਬਾਹਰ ਡੋਲ੍ਹ ਦੇਣ ਵਿੱਚ ਤੁਹਾਨੂੰ ਖੁਸ਼ੀ ਮਿਲੇਗੀ। ਜਦੋਂ ਤੁਹਾਡੀ ਆਤਮਾ ਤੁਹਾਨੂੰ ਪ੍ਰਾਰਥਨਾ ਲਈ ਸੱਦ ਬੁਲਾਉਂਦੀ ਹੈ, ਉਦੋਂ ਜੇਕਰ ਤੁਸੀਂ ਹੰਝੂ ਕੇਰੇ ਬਿਨਾਂ ਨਹੀਂ ਰਹਿ ਸਕਦੇ, ਤਾਂ ਉਸ ਨੂੰ ਚਾਹੀਦਾ ਹੈ ਕਿ ਤੁਹਾਨੂੰ ਵਾਰ-ਵਾਰ ਆਰਾਂ ਲਾਵੇ ਤਾਂ ਜੋ ਅਸੀਂ ਹੰਝੂ ਥਾਣੀ ਲੰਘਦੇ ਅੰਤ ਹਾਸੇ ਤੱਕ ਆ ਪਹੁੰਚੇ। ਪ੍ਰਾਰਥਨਾ ਵੇਲੇ ਤੁਸੀਂ ਉਤਾਂਹ ਉੱਠ ਕੇ ਉਹਨਾਂ ਨੂੰ ਮਿਲਦੇ ਹੋ ਜੋ ਉਸੇ ਪ੍ਰਾਰਥਨਾ ਵਿੱਚ ਮਗਨ ਹਨ। ਇਹਨਾਂ ਨੂੰ ਤੁਸੀਂ ਪ੍ਰਾਰਥਨਾ ਵਿੱਚ ਹੀ ਮਿਲ ਸਕਦੇ ਹੋ। ਇਸ ਲਈ ਉਸ ਅਦਿੱਸ ਪ੍ਰਾਰਥਨਾ ਗ੍ਰਹਿ ਵਿੱਚ ਤੁਹਾਡਾ ਫੇਰਾ ਕੇਵਲ ਬਿਸਮਾਦ, ਉਨਮਾਦ ਅਤੇ ਮਿੱਠੇ ਸਹਿ-ਮੇਲ ਲਈ ਹੀ ਹੋਵੇ। ਜੇ ਤੁਸੀਂ ਪ੍ਰਾਰਥਨਾ ਗ੍ਰਹਿ ਵਿੱਚ ਜਾਚਨਾ ਤੋਂ ਸਿਵਾ ਕਿਸੇ ਹੋਰ ਉਦੇਸ਼ ਲਈ ਨਹੀਂ ਜਾਂਦੇ, ਤਾਂ ਤੁਹਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਵੇਗਾ। ਜੇਕਰ ਤੁਸੀਂ ਉੱਥੇ ਨਿਰਮਾਣ ਬਣਨ ਲਈ ਹੀ ਜਾਂਦੇ ਹੋ, ਤਾਂ ਤੁਹਾਨੂੰ ਉੱਚਤਾ ਕਦੇ ਵੀ ਪ੍ਰਾਪਤ ਨਹੀਂ ਹੋਵੇਗੀ। ਜੇਕਰ ਤੁਸੀਂ ਉੱਥੇ ਦੂਸਰਿਆਂ ਦੇ ਭਲੇ ਲਈ ਕੁਝ ਮੰਗਣ ਜਾਂਦੇ ਹੋ, ਤਾਂ ਵੀ ਤੁਹਾਨੂੰ ਸੁਣਿਆ ਨਹੀਂ ਜਾਵੇਗਾ। ਇਤਨਾ ਹੀ ਕਾਫੀ ਹੈ ਕਿ ਤੁਸੀਂ ਅਦਿੱਸ ਮੰਦਰ ਵਿੱਚ ਪ੍ਰਵੇਸ਼ ਕਰੋ। ਸ਼ਬਦਾਂ ਰਾਹੀਂ ਪ੍ਰਾਰਥਨਾ ਕਿਵੇਂ ਕੀਤੀ ਜਾਂਦੀ ਹੈ, ਇਹ ਗੱਲ ਮੈਂ ਤੁਹਾਨੂੰ ਸਿਖਾ ਨਹੀਂ ਸਕਦਾ। ਰੱਬ ਤੁਹਾਡੇ ਬੋਲ ਕੇਵਲ ਉਦੋਂ ਹੀ ਸੁਣਦਾ ਹੈ ਜਦੋਂ ਉਹ ਆਪ ਤੁਹਾਡੇ ਬੁੱਲ੍ਹਾਂ ਰਾਹੀਂ ਬੋਲਦਾ ਹੈ। ਮੈਂ ਤੁਹਾਨੂੰ ਸਮੁੰਦਰਾਂ, ਜੰਗਲਾਂ ਤੇ ਪਹਾੜਾਂ ਦੀ ਪ੍ਰਾਰਥਨਾ ਨਹੀਂ ਸਿਖਾ ਸਕਦਾ, ਪਰ ਤੁਹਾਡੇ ਵਿੱਚ ਜਿਹੜੇ ਪਹਾੜਾਂ, ਜੰਗਲਾਂ ਤੇ ਸਮੁੰਦਰਾਂ ਦੇ ਜਣੇ ਹਨ, ਉਹ ਆਪਣੇ ਦਿਲ ਵਿੱਚ ਉਹਨਾਂ ਦੀ ਪ੍ਰਾਰਥਨਾ ਨੂੰ ਲੱਭ ਸਕਦੇ ਹਨ ਅਤੇ ਜਿਹੜੇ ਰਾਤ ਦੇ ਸੰਨਾਟੇ ਵਿੱਚ ਉਹਨਾਂ ਦੀਆਂ ਗੱਲਾਂ ਸੁਣ ਸਕਦੇ ਹਨ, ਉਹ ਉਹਨਾਂ ਨੂੰ ਚੁੱਪ ਬੋਲ ਉਚਾਰਦੇ ਸੁਣਨਗੇ। ਸਾਡਿਆ ਰੱਬਾ, ਤੂੰ ਸਾਡਾ ਸਮੰਖ ਆਪਾ ਹੈ। ਤੇਰੀ ਹੀ ਇੱਛਾ ਸਾਡੇ ਅੰਦਰ ਇੱਛਦੀ ਹੈ, ਤੇਰੀ ਹੀ ਰੀਝ ਸਾਡੇ ਅੰਦਰ ਰੀਝਦੀ ਹੈ। ਤੇਰੀ ਪ੍ਰਾਰਥਨਾ ਨਾਲ ਹੀ ਸਾਡੀਆਂ ਰਾਤਾਂ, ਜੋ ਤੇਰੀਆਂ ਹੀ ਹਨ, ਦਿਨ ਬਣ ਜਾਂਦੀਆਂ ਹਨ। ਇਹ ਦਿਨ ਵੀ ਤੇਰੇ ਹੀ ਹਨ। ਅਸੀਂ ਤੈਥੋਂ ਕੁਝ ਨਹੀਂ ਮੰਗ ਸਕਦੇ, ਕਿਉਂਕਿ ਤੈਨੂੰ ਸਾਡੀਆਂ ਲੋੜਾਂ ਦਾ ਉਦੋਂ ਵੀ ਪਤਾ ਹੁੰਦਾ ਹੈ ਜਦੋਂ ਉਹਨਾਂ ਦਾ ਸਾਡੇ ਅੰਦਰ ਜਨਮ ਵੀ ਨਹੀਂ ਹੋਇਆ ਹੁੰਦਾ। ਤੂੰ ਸਾਡੀ ਲੋੜ ਹੈ। ਤੂੰ ਸਾਨੂੰ ਆਪਣੇ ਵਿੱਚੋਂ ਰਤਾ ਕੁ ਹੋਰ ਦੇ ਕੇ ਸਭ ਕੁਝ ਦੇ ਦਿੰਦਾ ਹੈ।
ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਵਿਸ਼ਾ: ਖੁਸ਼ੀ ਦੇ ਉੱਪਰ ਪੈਗੰਬਰ ਦੇ ਬੋਲ। ਫਿਰ ਇੱਕ ਫਕੀਰ, ਜੋ ਸਾਲ ਵਿੱਚ ਇੱਕ ਵਾਰ ਸ਼ਹਿਰ ਆਉਂਦਾ ਸੀ, ਅਗਾਂਹ ਵਧਿਆ ਤੇ ਕਹਿਣ ਲੱਗਾ, ਸਾਨੂੰ ਖੁਸ਼ੀ ਦੀ ਗੱਲ ਸੁਣਾ। ਤੇ ਉਸ ਨੇ ਉੱਤਰ ਵਿੱਚ ਕਿਹਾ, ਖੁਸ਼ੀ ਸੁਤੰਤਰਤਾ ਦਾ ਗੀਤ ਹੈ, ਪਰ ਇਹ ਸੁਤੰਤਰਤਾ ਨਹੀਂ। ਖੁਸ਼ੀ ਜਿਵੇਂ ਰੀਝਾਂ ਨੂੰ ਬੂਰ ਪਵੇ, ਪਰ ਇਹ ਰੀਝਾਂ ਦਾ ਫਲ ਨਹੀਂ। ਖੁਸ਼ੀ ਜਿਵੇਂ ਉਚਾਈ ਨੂੰ ਗਹਿਰਾਈ ਆਵਾਜ਼ ਦੇ ਰਹੀ ਹੋਵੇ, ਪਰ ਇਹ ਨਾ ਗਹਿਰਾਈ ਹੈ ਨਾ ਉਚਾਈ। ਖੁਸ਼ੀ ਜਿਵੇਂ ਪਿੰਜਰੇ ਬੰਦ ਨੂੰ ਪੰਖ ਨਿਕਲ ਆਉਣ। ਖੁਸ਼ੀ ਇਹ ਕਿਸੇ ਘੇਰੇ ਵਿੱਚ ਬੱਝਾ ਪੁਲਾੜ ਨਹੀਂ। ਹਾਂ, ਸੱਚਮੁੱਚ ਹੀ ਖੁਸ਼ੀ ਸੁਤੰਤਰਤਾ ਦਾ ਗੀਤ ਹੈ। ਮੇਰੀ ਰੀਝ ਹੈ ਤੁਸੀਂ ਇਹ ਗੀਤ ਆਪਣੇ ਦਿਲ ਦੀ ਭਰਪੂਰਤਾ ਨਾਲ ਗਾਓ, ਪਰ ਮੈਂ ਨਹੀਂ ਚਾਹੁੰਦਾ ਤੁਸੀਂ ਗਾਉਂਦੇ ਗਾਉਂਦੇ ਆਪਣਾ ਦਿਲ ਗਵਾ ਬੈਠੋ। ਤੁਹਾਡੇ ਵਿੱਚੋਂ ਕੁਝ ਨੌਜਵਾਨ ਖੁਸ਼ੀ ਨੂੰ ਇਉਂ ਲੱਭਦੇ ਫਿਰਦੇ ਹਨ ਜਿਵੇਂ ਇਹ ਸਭ ਕੁਝ ਹੋਵੇ। ਉਹਨਾਂ ਦੀ ਅਦਾਲਤ ਹੁੰਦੀ ਹੈ ਤੇ ਉਹਨਾਂ ਨੂੰ ਤਾੜਨਾ ਕੀਤੀ ਜਾਂਦੀ ਹੈ। ਪਰ ਮੈਂ ਨਾ ਉਹਨਾਂ ਦੀ ਅਦਾਲਤ ਕਰਾਂਗਾ, ਨਾ ਤਾੜਨਾ। ਮੈਂ ਚਾਹਾਂਗਾ ਉਹ ਖੁਸ਼ੀ ਲੱਭਦੇ ਰਹਿਣ, ਕਿਉਂਕਿ ਉਹਨਾਂ ਨੂੰ ਖੁਸ਼ੀ ਮਿਲੀ ਤਾਂ ਉਹ ਇਕੱਲੀ ਨਹੀਂ ਹੋਵੇਗੀ। ਖੁਸ਼ੀ ਦੀਆਂ ਸੱਤ ਭੈਣਾਂ ਹਨ। ਉਹਨਾਂ ਵਿੱਚੋਂ ਸਭ ਤੋਂ ਨਿਗੂਣੀ ਵੀ ਉਸ ਤੋਂ ਸੋਹਣੀ ਹੈ। ਤੁਸੀਂ ਉਸ ਆਦਮੀ ਦੀ ਕਹਾਣੀ ਨਹੀਂ ਸੁਣੀ ਜੋ ਕੰਦਮੂਲ ਵਾਸਤੇ ਧਰਤੀ ਖੋਦ ਰਿਹਾ ਸੀ ਤੇ ਉਸ ਨੂੰ ਇੱਕ ਖਜ਼ਾਨਾ ਲੱਭ ਪਿਆ? ਤੁਹਾਡੇ ਵਿੱਚੋਂ ਕੁਝ ਵੱਡ ਉਮਰੇ ਖੁਸ਼ੀ ਨੂੰ ਪਛਤਾਵੇ ਨਾਲ ਯਾਦ ਕਰਦੇ ਹਨ, ਜਿਵੇਂ ਖੁਸ਼ੀਆਂ ਸ਼ਰਾਬ ਸਮੇਂ ਦੇ ਕੁਕਰਮ ਹੋਣ। ਪਰ ਪਛਤਾਵੇ ਨਾਲ ਮਨ ਧੁੰਦਿਆ ਜਾਂਦਾ ਹੈ, ਪਛਤਾਵੇ ਨਾਲ ਮਨ ਦੀ ਚੰਡਾਈ ਨਹੀਂ ਹੁੰਦੀ। ਵੱਡ ਉਮਰਿਆਂ ਨੂੰ ਚਾਹੀਦਾ ਹੈ ਕਿ ਉਹ ਆਪਣੀ ਖੁਸ਼ੀ ਨੂੰ ਹੁਣ ਨਾਲ ਦੀਆਂ ਵਾਢੀਆਂ ਵਾਂਗ ਸ਼ੁਕਰਾਨੇ ਨਾਲ ਯਾਦ ਕਰਨ। ਪਰ ਜੇ ਉਹਨਾਂ ਨੂੰ ਪਛਤਾਵੇ ਵਿੱਚ ਹੀ ਸੁੱਖ ਮਿਲਦਾ ਹੈ ਤਾਂ ਉਹ ਸੁੱਖ ਲੈਣ। ਪਰ ਤੁਹਾਡੇ ਵਿੱਚ ਕੁਝ ਜਣੇ ਨਾ ਨੌਜਵਾਨ ਹਨ ਕਿ ਖੁਸ਼ੀ ਲੱਭਦੇ ਫਿਰਨ, ਨਾ ਬੁੱਢੜੇ ਕਿ ਖੁਸ਼ੀ ਨੂੰ ਯਾਦ ਕਰਨ। ਲੱਭਣ ਤੇ ਚੇਤਨ ਤੋਂ ਡਰਦੇ ਉਹ ਸਭ ਖੁਸ਼ੀਆਂ ਤੋਂ ਕੰਨੀ ਕਤਰਾਉਂਦੇ ਹਨ, ਮਤੇ ਕਿਤੇ ਰੂਹ ਦੀ ਉਪੇਖਿਆ ਜਾਂ ਅਵਗਿਆ ਹੋ ਜਾਵੇ। ਉਹਨਾਂ ਦੇ ਪਰਹੇਜ਼ ਵਿੱਚ ਵੀ ਉਹਨਾਂ ਦੀ ਖੁਸ਼ੀ ਹੀ ਹੈ। ਕੰਦ ਮੂਲ ਲਈ ਧਰਤੀ ਪੁੱਟਣ ਵੇਲੇ ਜਿਨ੍ਹਾਂ ਦੇ ਹੱਥ ਕੰਬਦੇ ਹਨ, ਉਹਨਾਂ ਨੂੰ ਵੀ ਇੱਕ ਖਜ਼ਾਨਾ ਲੱਭੇਗਾ ਹੀ। ਪਰ ਮੈਨੂੰ ਦੱਸੋ, ਰੂਹ ਦੀ ਅਵਗਿਆ ਕੌਣ ਕਰ ਸਕਦਾ ਹੈ? ਕੀ ਕੋਇਲ ਰਾਤ ਦੀ ਗਹਿਰੀ ਚੁੱਪ ਦੀ ਅਵਗਿਆ ਕਰ ਸਕਦੀ ਹੈ ਜਾਂ ਟਟੈਣਾ ਤਾਰਿਆਂ ਦੀ ਅਵਗਿਆ ਕਰ ਸਕਦਾ ਹੈ? ਕੀ ਤੁਹਾਡੀ ਅੱਗ ਦੀ ਲਾਟ ਜਾਂ ਧੂੰਆਂ ਹਵਾ ਉੱਪਰ ਬੋਝ ਲੱਦ ਸਕਦੇ ਹਨ? ਕੀ ਤੁਹਾਡੇ ਵਿਚਾਰ ਅਨੁਸਾਰ ਰੂਹ ਇੱਕ ਠਹਿਰਿਆ ਹੋਇਆ ਤਲਾਅ ਹੈ ਕਿ ਤੁਸੀਂ ਡੰਡੇ ਦੀ ਇੱਕ ਛੋਹ ਨਾਲ ਉਸ ਵਿੱਚ ਹਿਲਜੁਲ ਪੈਦਾ ਕਰ ਦਿਓਗੇ? ਬਹੁਤੀ ਵਾਰ ਤੁਸੀਂ ਖੁਸ਼ੀ ਤੋਂ ਕੰਨੀ ਕਤਰਾ ਕੇ ਆਪਣੀ ਹੋਂਦ ਦੀਆਂ ਡੂੰਘਾਣਾਂ ਵਿੱਚ ਉਸੇ ਦੀ ਲੋਚ ਨੂੰ ਸੰਚਿਤ ਕਰਦੇ ਹੋ।
ਕੌਣ ਜਾਣਦਾ ਹੈ ਕਿ ਵੇਖਣ ਵਿੱਚ ਜੋ ਲੋਚ ਅੱਜ ਪਿੱਛੇ ਪੈ ਗਈ ਹੈ, ਉਹ ਕੱਲ੍ਹ ਦੀ ਉਡੀਕ ਕਰ ਰਹੀ ਹੋਵੇ। ਆਪਣੇ ਵਿਰਸੇ ਅਤੇ ਆਪਣੀ ਸਹੀ ਲੋੜ ਤੋਂ ਸਾਡੀ ਕਾਇਆ ਵੀ ਜਾਣੂ ਹੈ ਅਤੇ ਉਸ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਸਾਡੀ ਕਾਇਆ ਤੁਹਾਡੀ ਆਤਮਾ ਦੀ ਰਬਾਬ ਹੈ। ਇਹ ਤੁਹਾਡੇ ਉੱਪਰ ਹੈ ਕਿ ਤੁਸੀਂ ਇਸ ਵਿੱਚੋਂ ਮਿੱਠੀ ਸੰਗੀਤ ਧੁਨ ਕੱਢਦੇ ਹੋ ਜਾਂ ਰੌਲ ਘਚੋਲ ਆਵਾਜ਼ਾਂ। ਹੁਣ ਤੁਸੀਂ ਆਪਣੇ ਦਿਲ ਕੋਲੋਂ ਪੁੱਛੋ, ਖੁਸ਼ੀ ਵਿੱਚ ਚੰਗਾ ਕੀ ਤੇ ਮੰਦਾ ਕੀ, ਇਸ ਦਾ ਨਿਖੇੜਾ ਕਿਵੇਂ ਕੀਤਾ ਜਾਵੇ? ਆਪਣੇ ਖੇਤਾਂ ਅਤੇ ਬਾਗਾਂ ਵੱਲ ਜਾਵੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਫੁੱਲਾਂ ਵਿੱਚੋਂ ਸ਼ਹਿਦ ਇਕੱਤਰ ਕਰਕੇ ਮਧੂਮੱਖੀ ਨੂੰ ਖੁਸ਼ੀ ਮਿਲਦੀ ਹੈ, ਪਰ ਫੁੱਲ ਮਧੂਮੱਖੀ ਨੂੰ ਸ਼ਹਿਦ ਦੇ ਕੇ ਖੁਸ਼ ਹੁੰਦਾ ਹੈ। ਮਧੂਮੱਖੀ ਵਾਸਤੇ ਫੁੱਲ ਜ਼ਿੰਦਗੀ ਦਾ ਸੋਮਾ ਹੈ ਤੇ ਫੁੱਲ ਵਾਸਤੇ ਮਧੂਮੱਖੀ ਪਿਆਰ ਸੁਨੇਹੜੇ ਦੀ ਦੂਤ ਹੈ। ਮਧੂਮੱਖੀ ਤੇ ਫੁੱਲ ਦੋਹਾਂ ਲਈ ਖੁਸ਼ੀ ਲੈਣੀ ਤੇ ਦੇਣੀ ਇੱਕ ਲੋੜ ਵੀ ਹੈ ਤੇ ਆਨੰਦ ਵੀ। ਪੁਰਫਾ ਦੇ ਲੋਕੋ, ਆਪਣੀਆਂ ਖੁਸ਼ੀਆਂ ਵੇਲੇ ਫੁੱਲਾਂ ਤੇ ਮਧੂਮੱਖੀਆਂ ਵਾਂਗ ਹੋ ਜਾਵੋ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਹੁਸਨ ਉੱਪਰ ਪੈਗ਼ੰਬਰ ਦੇ ਬੋਲ। ਤੇ ਇੱਕ ਸ਼ਾਇਰ ਨੇ ਕਿਹਾ, ਸਾਨੂੰ ਹੁਸਨ ਦੀ ਗੱਲ ਸੁਣਾ। ਉਸਨੇ ਉੱਤਰ ਦਿੱਤਾ, ਹੁਸਨ ਨੂੰ ਤੁਸੀਂ ਕਿੱਥੋਂ ਲੱਭੋਗੇ ਤੇ ਉਹ ਤੁਹਾਨੂੰ ਮਿਲੇਗਾ ਵੀ ਕਿਵੇਂ, ਜੇ ਉਹ ਆਪ ਹੀ ਤੁਹਾਡਾ ਰਾਹ ਨਾ ਬਣ ਜਾਵੇ ਤੇ ਰਹਿਨੁਮਾ ਵੀ? ਤੁਸੀਂ ਉਸ ਦੀ ਗੱਲ ਵੀ ਕਿਵੇਂ ਕਰ ਸਕਦੇ ਹੋ, ਜਿੰਨਾ ਚਿਰ ਤੁਹਾਡੇ ਬੋਲਾਂ ਦਾ ਤਾਣਾ ਪੇਟਾ ਉਹ ਆਪ ਹੀ ਨਾ ਬੁਣੇ? ਦੀਨ ਦੁਖੀ ਤੇ ਪੀੜਤ ਲੋਕ ਕਹਿੰਦੇ ਹਨ, ਹੁਸਨ ਮਿਹਰਬਾਨ ਹੈ, ਅਸੀਲ ਹੈ। ਉਹ ਸਾਡੇ ਵਿਚਕਾਰ ਇਉਂ ਵਿਚਰਦਾ ਹੈ ਜਿਵੇਂ ਅੱਧ ਸ਼ਰਮਾਈ ਜੋਬਨਵੰਤੀ ਮਾਂ ਹੋਵੇ। ਤਰੰਗ ਵਿੱਚ ਆਏ ਲੋਕ ਕਹਿੰਦੇ ਹਨ, ਨਹੀਂ ਨਹੀਂ, ਹੁਸਨ ਬਹੁਤ ਬਲਕਾਰ ਤੇ ਭਿਆਵਨਾ ਹੈ। ਉਹ ਤਾਂ ਝੱਖੜ ਵਾਂਗ ਹੈ ਜੋ ਹੇਠਾਂ ਧਰਤੀ, ਉੱਪਰ ਆਕਾਸ਼ ਦੋਹਾਂ ਨੂੰ ਝੰਜੋੜ ਸੁੱਟਦਾ ਹੈ। ਥੱਕੇ ਹੁੱਟੇ ਲੋਕ ਕਹਿੰਦੇ ਹਨ, ਹੁਸਨ ਤਾਂ ਮੱਧਮ ਜਿਹੇ ਗੋਸ਼ੇ ਵਿੱਚ ਹੁੰਦਾ ਹੈ, ਉਹ ਸਾਡੀ ਰੂਹ ਵਿੱਚ ਬਹਿ ਕੇ ਗੱਲਾਂ ਕਰਦਾ ਹੈ। ਪਰ ਬੇਚੈਨ ਲੋਕ ਕਹਿੰਦੇ ਹਨ, ਅਸੀਂ ਹੁਸਨ ਨੂੰ ਪਰਬਤਾਂ ਅੰਦਰ ਵਾਜਾਂ ਮਾਰਦਿਆਂ ਸੁਣਿਆ ਹੈ। ਉਸ ਦੀਆਂ ਕੂਕਾਂ ਦੇ ਨਾਲ-ਨਾਲ ਘੋੜਿਆਂ ਦੀਆਂ ਪੈੜ ਚਾਲਾਂ, ਖੰਭਾਂ ਦੀਆਂ ਫੜਫੜਾਹਟ ਤੇ ਸ਼ੇਰ ਦੀ ਦਹਾੜ ਸੁਣਾਈ ਦਿੰਦੀ ਹੈ। ਰਾਤ ਵੇਲੇ ਸ਼ਹਿਰ ਦੇ ਪਾਹਰੂ ਕਹਿੰਦੇ ਹਨ, ਹੁਸਨ ਸਵੇਰੇ ਸਰਘੀ ਵੇਲੇ ਪੂਰਬ ਵੱਲ ਉੱਗੇਗਾ। ਸਿਖਰ ਦੁਪਹਿਰੇ ਮਿਹਨਤ ਮੁਸ਼ੱਕਤਾਂ ਵਿੱਚ ਰੁੱਝੇ ਤੇ ਕਰੜੇ ਪੈਡੇ ਕਰਨ ਵਾਲੇ ਲੋਕ ਕਹਿੰਦੇ ਹਨ, ਅਸੀਂ ਹੁਸਨ ਨੂੰ ਤ੍ਰਿਕਾਲ ਸੰਧਿਆ ਦੀ ਬਾਰੀ ਥਾਣੀ ਧਰਤੀ ਉੱਪਰ ਪਲਮਿਆਂ ਵੇਖਿਆ ਹੈ। ਸਿਆਲਾਂ ਵਿੱਚ ਬਰਫ਼ਾਂ ਬੱਝੇ ਲੋਕ ਕਹਿੰਦੇ ਹਨ, ਹੁਸਨ ਬਸੰਤ ਰੁੱਤ ਵਿੱਚ ਆਊ, ਪਰਬਤਾਂ ਉੱਪਰ ਟੱਪਦਾ ਨੱਚਦਾ।
ਹੁਨਾਂ ਵਿੱਚ ਵਾਢੇ ਕਹਿੰਦੇ ਹਨ, ਅਸੀਂ ਉਹਨੂੰ ਅੱਸੂ ਕੱਤੇ ਦੇ ਪੱਤਿਆਂ ਵਿੱਚ ਨੱਚਦੇ ਵੇਖਿਆ ਹੈ। ਉਸ ਦੇ ਵਾਲਾਂ ਵਿੱਚ ਬਰਫ਼ ਦਾ ਹਲਕਾ ਜਿਹਾ ਤਰੌਂਕਾ ਸੀ। ਹੁਸਨ ਬਾਰੇ ਇਹ ਸਾਰੀਆਂ ਗੱਲਾਂ ਤੁਸੀਂ ਕਹਿ ਚੁੱਕੇ ਹੋ, ਪਰ ਅਸਲ ਵਿੱਚ ਤੁਸੀਂ ਉਸ ਦੀ ਗੱਲ ਨਹੀਂ ਕੀਤੀ, ਬਲਕਿ ਆਪਣੀਆਂ ਅਤ੍ਰਿਪਤ ਲੋੜਾਂ ਦੀ ਗੱਲ ਕੀਤੀ ਹੈ। ਹੁਸਨ ਲੋੜ ਨਹੀਂ, ਬਿਸਮਾਦ ਭਰਿਆ ਆਨੰਦ ਹੈ। ਇਹ ਕੋਈ ਪਿਆਸਾ ਮੂੰਹ ਨਹੀਂ, ਨਾ ਇਹ ਕਿਸੇ ਅੱਗੇ ਫੈਲਿਆ ਹੋਇਆ ਸੱਖਣਾ ਹੱਥ ਹੈ। ਹੁਸਨ ਦਾ ਦਗਦਾ ਮਗਦਾ ਦਿਲ ਹੈ, ਟੂਣੇ ਮੋਹੀ ਆਤਮਾ ਹੈ। ਇਹ ਕੋਈ ਮੂਰਤ ਨਹੀਂ ਕਿ ਤੁਸੀਂ ਵੇਖ ਲਵੋ, ਨਾ ਕੋਈ ਗੀਤ ਹੈ ਜੋ ਤੁਸੀਂ ਸੁਣ ਲਵੋ। ਆਹੋ, ਇਹ ਮੂਰਤ ਹੈ ਜੋ ਤੁਸੀਂ ਅੱਖਾਂ ਮੀਟ ਕੇ ਵੇਖਦੇ ਹੋ। ਇਹ ਗੀਤ ਹੈ ਜੋ ਕੰਨ ਬੰਦ ਕਰਕੇ ਸੁਣਦੇ ਹੋ। ਇਹ ਪੱਛੇ ਹੋਏ ਸੱਕ ਵਿਚਲਾ ਰਸ ਨਹੀਂ, ਨਾ ਇਹ ਪੰਜੇ ਵਿੱਚ ਫਸਿਆ ਪੰਖ ਹੈ। ਇਹ ਸਦਾ ਖਿੜਿਆ ਬਾਗ ਹੈ। ਇਹ ਸਦਾ ਉੱਡਦੇ ਫਰਿਸ਼ਤਿਆਂ ਦੀ ਡਾਰ ਹੈ। ਉਰਫਾ ਦੇ ਲੋਕੋ, ਹੁਸਨ ਜ਼ਿੰਦਗੀ ਹੈ ਜਦੋਂ ਉਹ ਆਪਣੇ ਪਵਿੱਤਰ ਮੁਖੜੇ ਤੋਂ ਨਕਾਬ ਲਾਹ ਦਿੰਦੀ ਹੈ। ਪਰ ਜ਼ਿੰਦਗੀ ਵੀ ਤੁਸੀਂ ਹੋ ਤੇ ਉਸ ਦਾ ਨਕਾਬ ਵੀ ਤੁਸੀਂ। ਹੁਸਨ ਸਦੀਵ ਕਾਲ ਹੈ ਜਦੋਂ ਉਹ ਸ਼ੀਸ਼ੇ ਵਿੱਚ ਆਪਣਾ ਦੀਦਾਰ ਕਰਦਾ ਹੈ, ਪਰ ਸਦੀਵ ਕਾਲ ਵੀ ਤੁਸੀਂ ਹੋ ਤੇ ਸ਼ੀਸ਼ਾ ਵੀ ਤੁਸੀਂ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਧਰਮ ਉੱਪਰ ਪੈਗ਼ੰਬਰ ਦੇ ਬੋਲ। ਤੇ ਫੇਰ ਇੱਕ ਬੁੱਢੇ ਪੁਜਾਰੀ ਨੇ ਕਿਹਾ, ਸਾਨੂੰ ਧਰਮ ਬਾਰੇ ਕੁਝ ਦੱਸੋ। ਤੇ ਉਸ ਨੇ ਕਿਹਾ, ਅੱਜ ਮੈਂ ਧਰਮ ਤੋਂ ਸਿਵਾ ਹੋਰ ਵੀ ਕੋਈ ਗੱਲ ਕੀਤੀ ਹੈ? ਕੀ ਧਰਮ ਸਾਡੇ ਕਰਮ ਤੇ ਸਾਰਾ ਚਿੰਤਨ ਨਹੀਂ? ਕੀ ਧਰਮ ਕਰਮ ਤੇ ਚਿੰਤਨ ਤੋਂ ਪਰਾਂ ਬਿਸਮਾਦ ਤੇ ਅਚਰਜ ਦਾ ਉਹ ਸੋਮਾ ਨਹੀਂ ਜੋ ਸਾਡੀ ਆਤਮਾ ਵਿੱਚ ਸਦਾ ਉਮਲਦਾ ਰਹਿੰਦਾ ਹੈ, ਭਾਵੇਂ ਸਾਡੇ ਹੱਥ ਪੱਥਰ ਤੋੜਦੇ ਹੋਣ ਜਾਂ ਖੱਡੀ ਚਲਾਉਂਦੇ ਹੋਣ? ਅਸੀਂ ਬੰਦੇ ਦਾ ਵਿਸ਼ਵਾਸ ਉਸ ਦੇ ਕਰਮ ਤੋਂ ਜਾਂ ਉਸ ਦੀ ਮਨੌਤ ਉਸ ਦੇ ਧੰਦੇ ਤੋਂ ਕਿਵੇਂ ਨਿਖੇੜ ਸਕਦੇ ਹਾਂ? ਕੌਣ ਆਪਣੇ ਘੜੀਆਂ ਪੈਰਾਂ ਨੂੰ ਆਪਣੇ ਸਾਹਮਣੇ ਖਿਲਾਰ ਕੇ ਕਹਿ ਸਕਦਾ ਹੈ, ਆ ਰੱਬ ਲਈ ਤੇ ਆ ਮੇਰੇ ਲਈ, ਆ ਮੇਰੀ ਆਤਮਾ ਲਈ ਤੇ ਆ ਮੇਰੇ ਸਰੀਰ ਲਈ? ਸਭ ਘੜੀਆਂ ਪੈਰਾਂ ਪੰਖ ਹਨ ਜੋ ਪੁਲਾੜ ਥਾਣੀ ਉੱਡਦੇ ਜਾ ਰਹੇ ਹਨ, ਆਪੇ ਤੋਂ ਆਪੇ ਤੱਕ। ਜੋ ਕੋਈ ਆਪਣੇ ਸਦਾਚਾਰ ਨੂੰ ਆਪਣਾ ਸਭ ਤੋਂ ਸੋਹਣਾ ਕੱਜਣ ਸਮਝ ਕੇ ਪਹਿਨੀ ਫਿਰਦਾ ਹੈ, ਉਹ ਨੰਗਾ ਹੀ ਫਿਰੇ ਤਾਂ ਚੰਗਾ। ਧੁੱਪ ਚਮਕੇ ਜਾਂ ਹਨੇਰੀ ਵਗਦੇ ਉਸ ਪਿੰਡ ਵਿੱਚ ਕੋਈ ਛੇਕ ਨਹੀਂ ਪੈਣ ਲੱਗਾ। ਜੋ ਆਪਣੇ ਆਚਰਣ ਨੂੰ ਸਦਾਚਾਰ ਨੀਤੀ ਨਾਲ ਨਿਸ਼ਚਿਤ ਕਰਦਾ ਹੈ, ਉਸਨੇ ਆਪਣਾ ਗੀਤ ਪੰਛੀ ਪਿੰਜਰੇ ਵਿੱਚ ਕੈਦ ਕਰ ਰੱਖਿਆ ਹੈ। ਸੁਤੰਤਰ ਗੀਤ ਸੀਖਾਂ ਜਾਲੀਆਂ ਥਾਣੀ ਨਹੀਂ ਆਉਂਦਾ। ਜਿਸ ਨੇ ਇਬਾਦਤ ਨੂੰ ਇੱਕ ਖਿੜਕੀ ਸਮਝ ਰੱਖਿਆ ਹੈ ਕਿ ਜਦੋਂ ਜੀ ਚਾਹਿਆ ਖੋਲ੍ਹ ਲਈ, ਜੀ ਚਾਹਿਆ ਤਾਂ ਬੰਦ ਕਰ ਲਈ, ਉਸਨੇ ਅਜੇ ਆਪਣੀ ਆਤਮਾ ਦੇ ਘਰ ਪੈਰ ਨਹੀਂ ਰੱਖਿਆ। ਇਸ ਘਰ ਦੀਆਂ ਖਿੜਕੀਆਂ ਸਰਗੀ ਤੋਂ ਸਰਗੀ ਤੱਕ ਖੁੱਲ੍ਹਦੀਆਂ ਹਨ। ਤੁਹਾਡਾ ਨਿਤਾ ਪ੍ਰਤੀ ਦਾ ਜੀਵਨ ਹੀ ਤੁਹਾਡਾ ਮੰਦਰ ਹੈ ਤੇ ਤੁਹਾਡਾ ਧਰਮ ਵੀ।
ਜਦੋਂ ਕਦੀ ਇਸ ਅੰਦਰ ਪ੍ਰਵੇਸ਼ ਕਰੋ, ਆਪਣਾ ਸਭ ਕੁਝ ਨਾਲ ਲੈ ਕੇ ਜਾਵੋ। ਆਪਣਾ ਹਲ, ਆਪਣਾ ਪਹਾਰਾ, ਆਪਣੀ ਮੁੰਗਲੀ, ਆਪਣੀ ਬੀਨ, ਸਭ ਸਭ ਨਾਲ ਲੈ ਕੇ ਜਾਵੋ। ਸਭ ਚੀਜ਼ਾਂ ਜੋ ਤੁਸੀਂ ਲੋੜ ਵੇਲੇ ਜਾਂ ਆਪਣੀ ਖੁਸ਼ੀ ਲਈ ਬਣਾਈਆਂ ਹਨ, ਕਿਉਂਕਿ ਅੰਤਰ ਧਿਆਨ ਹੋ ਕੇ ਨਾ ਤੁਸੀਂ ਆਪਣੀਆਂ ਪ੍ਰਾਪਤੀਆਂ ਤੋਂ ਉਤਾਂਹ ਉੱਠ ਸਕਦੇ ਹੋ, ਨਾ ਆਪਣੀ ਅਸਫਲਤਾਵਾਂ ਤੋਂ ਹੇਠਾਂ ਡਿੱਗ ਸਕਦੇ ਹੋ। ਸਭਨਾਂ ਲੋਕਾਂ ਨੂੰ ਵੀ ਨਾਲ ਲੈ ਕੇ ਜਾਵੋ, ਕਿਉਂਕਿ ਉਪਾਸਨਾ ਵੇਲੇ ਨਾ ਤੁਸੀਂ ਉਹਨਾਂ ਦੀਆਂ ਆਸਾਂ ਤੋਂ ਉਚੇਰੇ ਉੱਡ ਉੱਠ ਸਕਦੇ ਹੋ, ਨਾ ਉਹਨਾਂ ਦੀ ਨਿਰਾਸ਼ਤਾ ਤੋਂ ਨਿਵੇਰੇ ਡਿੱਗ ਸਕਦੇ ਹੋ। ਜੇ ਤੁਸੀਂ ਰੱਬ ਨੂੰ ਜਾਣਨਾ ਚਾਹੁੰਦੇ ਹੋ ਤਾਂ ਬੁਝਾਰਤਾਂ ਬੁੱਝਣ ਦੀ ਮਸ਼ਕ ਨਾ ਕਰੋ, ਸਗੋਂ ਆਪਣੇ ਆਸੇ-ਪਾਸੇ ਵੇਖੋ। ਰੱਬ ਤੁਹਾਨੂੰ ਤੁਹਾਡੇ ਬੱਚਿਆਂ ਵਿਚਕਾਰ ਖੇਡਦਾ ਦਿਸ ਪਵੇਗਾ। ਪੁਲਾੜ ਵਿੱਚ ਵੇਖੋ, ਤੁਹਾਨੂੰ ਰੱਬ ਬੱਦਲਾਂ ਵਿੱਚ ਵਿਚਰਦਾ ਮਿਲੇਗਾ। ਉਸਨੇ ਬਿਜਲੀ ਦੀਆਂ ਬਾਹਾਂ ਫੈਲਾਈਆਂ ਹੋਣਗੀਆਂ, ਕਣੀਆਂ ਦੇ ਨਾਲ-ਨਾਲ ਉਹ ਹੇਠਾਂ ਉਤਰ ਰਿਹਾ ਹੋਵੇਗਾ। ਤੁਸੀਂ ਉਹਨਾਂ ਫੁੱਲਾਂ ਵਿੱਚ ਹੱਸਦਾ ਵੇਖੋਗੇ, ਉਹ ਰੁੱਖਾਂ ਵਿੱਚ ਆਪਣੇ ਹੱਥ ਉਤਾਂਹ ਚੁੱਕ ਕੇ ਹਿਲਾਉਂਦਾ ਮਿਲੇਗਾ। ਇਹ ਵਿਸ਼ਾ ਇੱਥੇ ਹੀ ਖਤਮ ਹੁੰਦਾ ਹੈ। ਧੰਨਵਾਦ। ਮੌਤ ਦੇ ਉੱਪਰ ਪੈਗੰਬਰ ਦੇ ਬੋਲ। ਫਿਰ ਅਲਮਿੱਤਰਾ ਨੇ ਕਿਹਾ, ਹੁਣ ਸਾਡੀ ਪੁੱਛ ਮੌਤ ਬਾਰੇ ਹੈ। ਤੇ ਉਸ ਨੇ ਕਿਹਾ, ਤੁਸੀਂ ਮੌਤ ਦਾ ਭੇਤ ਜਾਣਨਾ ਚਾਹੁੰਦੇ ਹੋ, ਪਰ ਉਸ ਨੂੰ ਜ਼ਿੰਦਗੀ ਦੇ ਦਿਲ ਵਿੱਚ ਢੂੰਡੇ ਬਿਨਾਂ ਲੱਭੋਗੇ ਕਿਵੇਂ? ਜਿਸ ਉੱਲੂ ਦੀਆਂ ਰਾਤਾਂ ਬੱਝੀਆਂ ਅੱਖਾਂ ਦਿਨ ਵੇਲੇ ਅੰਨ੍ਹੀਆਂ ਹੋ ਜਾਂਦੀਆਂ ਹਨ, ਉਹ ਰੌਸ਼ਨੀ ਦੇ ਰਾਜ਼ ਨੂੰ ਕਿਵੇਂ ਉਜਾਗਰ ਕਰ ਸਕਦਾ ਹੈ? ਜੇਕਰ ਤੁਸੀਂ ਸੱਚੀ-ਮੁੱਚੀ ਮੌਤ ਦੀ ਰੂਹ ਦਾ ਦੀਦਾਰ ਕਰਨਾ ਚਾਹੁੰਦੇ ਹੋ, ਤਾਂ ਆਪਣਾ ਦਿਲ ਜ਼ਿੰਦਗੀ ਦੀ ਕਾਇਆ ਸਾਹਮਣੇ ਖੋਲ੍ਹ ਕੇ ਰੱਖ ਦਿਓ, ਕਿਉਂ ਜੋ ਜ਼ਿੰਦਗੀ ਤੇ ਮੌਤ ਦਰਿਆ ਤੇ ਸਮੁੰਦਰ ਵਾਂਗ ਇੱਕ ਹਨ। ਤੁਹਾਡੀਆਂ ਆਸਾਂ ਤੇ ਰੀਝਾਂ ਦੀ ਧੁਰ ਗਹਿਰਾਈ ਵਿੱਚ ਹੀ ਅਗੰਮ ਦੇਸ਼ ਸੰਬੰਧੀ ਗਿਆਨ ਛੁਪ ਪਿਆ ਹੈ। ਬਰਫ਼ਾਂ ਹੇਠ ਦੱਬੇ ਬੀਜ ਵਾਂਗ ਤੁਹਾਡਾ ਦਿਲ ਵੀ ਬਸੰਤ ਰੁੱਤ ਦੇ ਸੁਪਨੇ ਲੈਂਦਾ ਹੈ। ਸੁਪਨਿਆਂ ਤੇ ਭਰੋਸਾ ਰੱਖੋ, ਕਿਉਂ ਜੋ ਉਹਨਾਂ ਵਿੱਚ ਹੀ ਸਦੀਵ ਕਾਲ ਵੱਲ ਖੁੱਲ੍ਹਦਾ ਦਰਵਾਜ਼ਾ ਲੁਕਿਆ ਹੈ। ਤੁਹਾਡਾ ਮੌਤ ਡਰ ਰਾਜੇ ਦੇ ਹਜ਼ੂਰ ਖਲੋਤੇ ਉਸ ਗਡਰੀਏ ਦੇ ਕਾਂਬੇ ਵਾਂਗ ਹੈ, ਜਿਸ ਦੇ ਮੋਢੇ ਉੱਪਰ ਰਾਜਾ ਆਪਣਾ ਇੱਜ਼ਤ ਬਖਸ਼ ਹੱਥ ਰੱਖਣ ਵਾਲਾ ਹੀ ਹੈ। ਕੀ ਗਡਰੀਏ ਦੇ ਕਾਂਬੇ ਹੇਠ ਇਹ ਖੁਸ਼ੀ ਨਹੀਂ ਲੁਕੀ ਹੋਈ ਕਿ ਮੈਂ ਰਾਜੇ ਦੀ ਬਖਸ਼ੀ ਖਿੱਲਤ ਪਹਿਨਣ ਹੀ ਵਾਲਾ ਹਾਂ, ਤਾਂ ਵੀ ਕੀ ਉਸ ਦਾ ਧਿਆਨ ਆਪਣੇ ਕੰਬੇ ਵੱਲ ਨਹੀਂ? ਮੌਤ ਹੈ ਕੀ? ਹਵਾ ਵਿੱਚ ਨੰਗਿਆਂ ਖਲੋਣਾ, ਧੁੱਪ ਵਿੱਚ ਪੰਘਰ ਕੇ ਧੁੱਪ ਬਣ ਜਾਣਾ, ਸਾਹਾਂ ਦਾ ਮੁੱਕ ਜਾਣਾ ਕੀ ਹੈ? ਸਾਹ ਦਾ ਆਪਣੀਆਂ ਬੇਚੈਨ ਲਹਿਰਾਂ ਤੋਂ ਮੁਕਤ ਹੋਣਾ, ਜਾਂ ਜੋ ਇਹ ਉਤਾਂਹ ਉੱਠੇ, ਫੈਲੇ ਤੇ ਨਿਰਵਿਘਨ ਹੋ ਕੇ ਰੱਬ ਨੂੰ ਲੱਭ ਸਕੇ। ਚੁੱਪ ਦਰਿਆ ਦਾ ਪਾਣੀ ਪੀ ਲੈਣ ਤੋਂ ਬਾਅਦ ਹੀ ਤੁਸੀਂ ਅਸਲ ਗੀਤ ਗਾ ਸਕੋਗੇ। ਪਰਬਤ ਦੇ ਸਿਖਰ ਉੱਪਰ ਪੁੱਜਣ ਤੋਂ ਬਾਅਦ ਹੀ ਤੁਹਾਡੀ ਚੜ੍ਹਾਈ ਸ਼ੁਰੂ ਹੋਵੇਗੀ। ਤੁਹਾਡਾ ਅਸਲ ਨਾਚ ਉਦੋਂ ਹੀ ਸ਼ੁਰੂ ਹੋਵੇਗਾ ਜਦੋਂ ਤੁਹਾਡੇ ਅੰਗ ਮਿੱਟੀ ਵਿੱਚ ਮਿਲ ਜਾਣਗੇ।
ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਸਾਨੂੰ ਇਹ ਕਿਤਾਬ ਜ਼ਿੰਦਗੀ ਨਾਲ ਜੁੜੀਆਂ ਬਹੁਤ ਹੀ ਡੂੰਘੀਆਂ ਸੱਚਾਈਆਂ ਬਾਰੇ ਦੱਸ ਜਾਂਦੀ ਹੈ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਹੁਣ ਤੁਹਾਨੂੰ ਮਿਲਾਂਗੀ ਮੈਂ ਇੱਕ ਹੋਰ ਨਵੀਂ ਕਿਤਾਬ ਨਾਲ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ, ਲਾਈਕ ਜਾਂ ਸ਼ੇਅਰ ਮੇਰੇ ਲਈ ਪ੍ਰੇਰਨਾ ਦਾ ਸਰੋਤ ਹੈ। ਧੰਨਵਾਦ।